ਇਸ਼ਕ ਹਕੀਕੀ। ਪਿੰਡ ਬਕਾਲੇ ਤੋਂ ਜਰਾ ਕੁ ਬਾਹਰ ਵੱਲ ਨੂੰ ਜਾਈਏ ਤਾਂ ਬੜੇ ਹੀ ਸੋਹਣੇ ਅਤੇ ਸੰਘਣੇ ਬਿਰਖਾਂ ਦੀ ਇੱਕ ਛੋਟੀ ਜਿਹੀ ਝੰਗੀ ਆਰੰਭ ਹੁੰਦੀ ਹੈ, ਜਿਸ ਦੇ ਅੰਦਰ ਗਿਆਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਕਿਸੇ ਸੰਘਣੇ ਵਣ ਵਿੱਚ ਆ ਪਹੁੰਚੇ ਹੋਈਏ। ਆਮ ਦੁਨਿਆਵੀ ਜੀਵਾਂ ਲਈ ਤਾਂ ਸ਼ਾਇਦ ਇਹ ਸਥਾਨ ਕੋਈ ਅਹਿਮੀਅਤ ਨਾ ਰੱਖਦਾ ਹੋਵੇ, ਪਰ ਕੁਦਰਤ ਅਰ ਇਕਾਂਤ ਬੰਦਗੀ ਦੇ ਆਸ਼ਿਕਾਂ ਲਈ ਤਾਂ ਮਾਨੋ ਇਹ ਕੁਦਰਤ ਦੀ ਨਿਆਮਤ ਹੀ ਹੈ। ਇਸੇ ਬਕਾਲੇ ਪਿੰਡ ਵਿੱਚ ਇੱਕ ਪਿਆਰੀ ਰੂਹ ਗੁਰੂ ਨਾਨਕ ਦੇ ਚਰਨਾਂ ਦੇ ਭੌਰੇ ਭਾਈ ਮਹਿਰਾ ਦਾ ਵਾਸ ਹੈ। ਸਤਿਗੁਰ ਜੀ ਨਾਲ ਇਸ਼ਕ ਇੰਨਾ ਵੱਧ ਚੁੱਕਾ ਹੈ ਕਿ ਆਪਣਾ ਤਨ ਮਨ ਧਨ ਸਭ ਕੁਝ ਦਿਲੋਂ ਗੁਰੂ ਨੂੰ ਸਮਰਪਿਤ ਕਰ ਚੁੱਕੇ ਹਨ। ਇੱਕ ਸਾਈਆਂ ਜੀ ਦੀ ਬੰਦਗੀ, ਇੱਕ ਗੁਰੂ ਦੇ ਇਸ਼ਕ ਬਿਨਾਂ ਹਰ ਕੋਈ ਚਾਹਤ ਮਨ ਵਿੱਚ ਨਹੀਂ ਹੈ। ਜਦੋਂ ਵੀ ਕੋਈ ਅਗੰਮੀ ਸੈਨਤ ਹੁੰਦੀ ਹੈ ਤਾਂ ਇਹ ਪਿਆਰੀ ਰੂਹ ਇਸ ਛੋਟੇ ਜਿਹੇ ਵਣ ਵਿੱਚ ਆ ਸਾਈਆਂ ਜੀ ਦੀ ਪਿਰਹੜੀ ਵਿੱਚ ਇਸ ਤਰ੍ਹਾਂ ਮਗਨ ਹੁੰਦੀ ਹੈ ਕਿ ਕੁਦਰਤ ਦਾ ਹਰ ਜ਼ਰਰਾ ਵਾਹਿਗੁਰੂ ਵਾਹਿਗੁਰੂ ਕਰਦਾ ਭਾਸਦਾ ਹੈ। ਇੱਕ ਦਿਨ ਇਸੇ ਰੰਗ ਵਿੱਚ ਬੈਠਿਆਂ ਦੇ ਮਨ ਵਿੱਚ ਕੋਈ ਰੱਬ ਦੀ ਘੱਲੀ ਸੈਨਤ ਆ ਪਈ ਕਿ ਇਕਾਂਤ ਬੰਦਗੀ ਦਾ ਇਹ ਸੁੰਦਰ ਅਰ ਨਿਵੇਕਲਾ ਸਥਾਨ ਤਾਂ ਕੁਦਰਤ ਨੇ ਆਪਣੇ ਲਾਡਲੇ ਅਰ ਸਾਡੇ ਪਿਆਰੇ ਸਤਿਗੁਰ ਜੀ ਲਈ ਹੀ ਸਾਜਿਆ ਹੈ। ਕਿੰਨਾ ਚੰਗਾ ਹੋਵੇ ਜੇ ਸਤਿਗੁਰ ਜੀ ਇਸ ਇਕਾਂਤ ਬੰਦਗੀ ਸਥਾਨ ਨੂੰ ਆ ਭਾਗ ਲਾਉਣ। ਇਸ ਫੁਰਨੇ ਦਾ ਫੁਰਨਾ ਕੀ ਸੀ, ਮਾਨੋ ਸਤਿਗੁਰ ਜੀ ਨਾਲ ਇਲਾਹੀ ਇਸ਼ਕ ਦੀ ਚਿਣਕ ਦਾ ਭੜਕਾਰਿਆਂ ਵਿੱਚ ਆ ਜਾਣਾ ਸੀ। ਬਸ ਇਹ ਲਿੱਲ ਲੱਗ ਗਈ ਕਿ ਕਿਵੇਂ ਸਤਿਗੁਰ ਜੀ ਇਸ ਸੁੰਦਰ ਸਥਾਨ ਤੇ ਆ ਚਰਨ ਪਾਉਣ। ਇਸ ਲਿੱਲ ਨੇ ਇਹ ਵਿਚਾਰ ਬਖਸ਼ ਦਿੱਤਾ ਕਿ ਇਸ ਸਥਾਨ ਤੇ ਸਤਿਗੁਰ ਜੀ ਲਈ ਇੱਕ ਛੋਟਾ ਅਤੇ ਸੋਹਣਾ ਜਿਹਾ ਘਰ ਉਸਾਰਿਆ ਜਾਏ, ਜਿੱਥੇ ਸਤਿਗੁਰ ਜੀ ਆ ਬੰਦਗੀ ਦੇ ਰੰਗ ਮਾਣਿਆ ਕਰਨ ਅਰ ਦਾਸ ਇੱਕ ਝੌਂਪੜੀ ਵਿੱਚ ਸੇਵਾ ਲਈ ਹਰਦਮ ਹਾਜ਼ਰ ਰਿਹਾ ਕਰੇ। ਇਸ ਵਿਚਾਰ ਦੇ ਆਉਂਦਿਆਂ ਹੀ ਇਸ ਪਿਆਰੀ ਰੂਹ ਦੀ ਸੁਰਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਤੇ ਜਾ ਹਾਜ਼ਰ ਹੋਈ ਅਰ ਜੋਦੜੀ ਕਰਨ ਲੱਗੀ, ਹੇ ਦਾਤੇ, ਹੇ ਪਿਆਰੇ, ਮੈਂ ਵਾਰੇ ਕਿਰਪਾਲੂ ਪਿਤਾ ਜੀ, ਆਪ ਜੀ ਨੇ ਤੁੱਠ ਕੇ ਆਪਣੇ ਚਰਨਾਂ ਦੇ ਪਿਆਰ ਸਦਕੇ ਦਾਸਰੇ ਨੂੰ ਇਹ ਸੋਹਣੇ ਵਿਚਾਰ ਦੀ ਦਾਤ ਬਖਸ਼ ਨਿਹਾਲ ਕੀਤਾ ਹੈ। ਦਾਤਾ ਜੀ, ਤਰਸ ਕਰੋ ਜੀ, ਇਸ ਸੋਹਣੇ ਵਿਚਾਰ ਨੂੰ ਅਮਲੀ ਜਾਮਾ ਪਹਿਨਾਉਣ ਦੀ ਆਗਿਆ ਅਰ ਉੱਦਮ ਬਖਸ਼ ਕਿਰਤਾਰਥ ਕਰੋ ਜੀ।
ਸੀਸ ਤੇ ਹੱਥ ਰੱਖ ਕੇ ਆਪਣੀ ਇਹ ਸੇਵਾ ਆਪਣੇ ਪਿਆਰ ਵਿੱਚ ਆਪ ਕਰਵਾਓ ਦਾਤਾ ਜੀਓ। ਇਹ ਪੁਕਾਰ ਕਰਦਿਆਂ ਜਦ ਸੁਰਤ ਵਿੱਚ ਵਿਗਸਦੇ ਔਰ ਮੁਸਕਰਾਉਂਦੇ ਸਤਿਗੁਰ ਜੀ ਦੇ ਚੰਨ ਮੁਖੜੇ ਦੇ ਦੀਦਾਰੇ ਹੋਏ ਤਾਂ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਜਿਵੇਂ ਸਤਿਗੁਰ ਜੀ ਨੇ ਚੰਦ ਚਕੋਰ ਦੀ ਇਸ ਪ੍ਰੀਤ ਉੱਪਰ ਆਪ ਮਿਹਰ ਲਗਾ ਦਿੱਤੀ ਹੋਵੇ। ਬਸ ਫੇਰ ਕੀ ਸੀ, ਇਸ ਸੇਵਾ ਨੂੰ ਸਿਰੇ ਚਾੜ੍ਹਨ ਲਈ ਸਾਰੇ ਉੱਦਮ ਜਾਗ ਪਏ ਔਰ ਕੁਝ ਦਿਨਾਂ ਵਿੱਚ ਹੀ ਇੱਕ ਬਹੁਤ ਹੀ ਸੋਹਣਾ ਪਰ ਛੋਟਾ ਜਿਹਾ ਬਲਹਾਰੀ ਕੁਦਰਤ ਦੇ ਰੰਗ ਵਿੱਚ ਰੰਗਿਆ ਹੋਇਆ ਸੁੰਦਰ ਬੰਦਗੀ ਅਸਥਾਨ ਬਣ ਕੇ ਤਿਆਰ ਹੋ ਗਿਆ। ਪ੍ਰੇਮੀ ਨੇ ਇਸ ਅਸਥਾਨ ਦੀ ਵਿਉਂਤ ਨੂੰ ਇਸ ਤਰ੍ਹਾਂ ਉਲੀਕਿਆ ਹੈ ਕਿ ਇਹ ਅਸਥਾਨ ਕੋਈ ਵੱਖਰੀ ਸ਼ੈ ਨਾ ਲੱਗ ਕੇ ਪਰ ਇਸ ਛੋਟੇ ਜਿਹੇ ਵਣ ਦੀ ਕੁਦਰਤ ਦਾ ਹੀ ਇੱਕ ਹਿੱਸਾ ਲੱਗਦਾ ਹੈ। ਇਸ ਅਸਥਾਨ ਦੇ ਆਸ-ਪਾਸ ਇਸੇ ਵਣ ਦੇ ਸੁੰਦਰ ਫੁੱਲ ਬੂਟਿਆਂ ਨੂੰ ਐਸੇ ਸੋਹਣੇ ਢੰਗ ਨਾਲ ਲਗਾਇਆ ਗਿਆ ਹੈ ਕਿ ਸੁਰਤ ਆਪ ਮੁਹਾਰੇ ਹੀ ਸਾਈਆਂ ਜੀ ਵਿੱਚ ਜੁੜਨ ਲਈ ਉਤਾਵਲੀ ਹੋ ਉੱਠਦੀ ਹੈ। ਇਸ ਸੁੰਦਰ ਅਸਥਾਨ ਤੋਂ ਜਰਾ ਕੁ ਪਰਾਂ ਵਾਰ ਇੱਕ ਸਾਦੀ ਜਿਹੀ ਝੌਂਪੜੀ ਵਿੱਚ ਇਸ ਪਿਆਰੀ ਰੂਹ ਨੇ ਆਪਣਾ ਟਿਕਾਣਾ ਕੀਤਾ, ਜਿਸ ਦੇ ਚਿੱਤ ਵਿੱਚ ਨਿੱਤ ਇੱਕ ਚਾਹਤ ਦੀ ਖਿੱਚ ਪੈਂਦੀ ਰਹਿੰਦੀ ਹੈ ਕਿ ਕਿਵੇਂ ਸਤਿਗੁਰ ਜੀ ਆਪ ਆ ਇਸ ਸੁੰਦਰ ਅਸਥਾਨ ਤੇ ਇਕਾਂਤ ਬੰਦਗੀ ਦੇ ਰੰਗ ਨੂੰ ਮਾਣਨ। ਉਧਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇਸ ਪਿਆਰੀ ਰੂਹ ਦੇ ਪ੍ਰੇਮ ਦੀ ਖਿੱਚ ਮਹਿਸੂਸ ਕਰ ਰਹੇ ਸਨ। ਸੋ ਇੱਕ ਦਿਨ ਮਾਤਾ ਗੰਗਾ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਬਿਆਸਾ ਦੇ ਕੋਲ ਵਾਰ ਪਿੰਡ ਬਕਾਲੇ ਲਾਗੇ ਇੱਕ ਪਿਆਰੀ ਰੂਹ ਗੁਰੂ ਲਈ ਸੁੰਦਰ ਇਕਾਂਤ ਬੰਦਗੀ ਅਸਥਾਨ ਬਣਾ ਬੈਰਾਗ ਕਰ ਰਹੀ ਹੈ। ਪ੍ਰੇਮੀ ਦੀ ਖਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਸ ਲਈ ਉਸ ਦੇ ਪ੍ਰੇਮ ਨੂੰ ਕਬੂਲਣ ਉੱਥੇ ਜਾਣਾ ਹੈ। ਮਾਤਾ ਗੰਗਾ ਜੀ: ਠੀਕ ਹੈ ਦਾਤਾ ਜੀ, ਪ੍ਰੇਮੀਆਂ ਦੇ ਪਿਆਰ ਨੂੰ ਕਬੂਲਣਾ ਬਿਰਦ ਹੈ ਆਪ ਦਾ, ਪਰ ਇੱਕ ਬੇਨਤੀ ਹੈ ਜੇ ਪ੍ਰਵਾਨ ਹੋਵੇ। ਗੁਰੂ ਜੀ: ਹੁਕਮ ਮਾਤਾ ਜੀ। ਮਾਤਾ ਗੰਗਾ ਜੀ: ਦਾਤਾ ਜੀ, ਆਪ ਜੀ ਜਾਣਦੇ ਹੀ ਹੋ ਕਿ ਗੰਗਾ ਦੇ ਸਾਗਰ ਵਿੱਚ ਸਮਾਉਣ ਦਾ ਸਮਾਂ ਨੇੜੇ ਹੈ। ਇੱਛਾ ਹੈ ਕਿ ਆਪ ਦੀ ਹਜ਼ੂਰੀ ਵਿੱਚ ਹੀ ਇਹ ਰੂਹ ਦੇਹ ਚੋਂ ਉਡਾਰੀ ਮਾਰੇ। ਸੋ ਚੰਗਾ ਹੋਵੇ ਜੇ ਇਸ ਗੰਗਾ ਨੂੰ ਵੀ ਆਪ ਆਪਣੇ ਨਾਲ ਹੀ ਲੈ ਚੱਲੋ। ਅਖੀਰਲੇ ਸਮੇਂ ਲਈ ਉਹ ਇਕਾਂਤ ਬੰਦਗੀ ਅਸਥਾਨ ਠੀਕ ਰਹੇਗਾ। ਨਾਲੇ ਦਾਤਾ ਜੀ, ਪੰਚਮ ਪਾਤਸ਼ਾਹ ਜੀ ਨੇ ਰਾਵੀ ਵਿੱਚ ਆਪਣੀ ਦੇਹ ਜਲ ਪ੍ਰਵਾਹ ਕੀਤੀ ਸੀ।
ਬਕਾਲੇ ਤੋਂ ਬਿਆਸਾ ਨੇੜੇ ਹੈ, ਸੋ ਇਸ ਗੰਗਾ ਦੀ ਦੇਹ ਬਿਆਸਾ ਵਿੱਚ ਸਹਿਜੇ ਹੀ ਜਲ ਪ੍ਰਵਾਹ ਹੋ ਸਕੇਗੀ, ਜਿਸ ਨੇ ਅੱਗੇ ਰਾਵੀ ਵਿੱਚ ਜਾ ਮਿਲਣਾ ਹੈ। ਗੁਰੂ ਜੀ: ਸਤ ਬਚਨ ਮਾਤਾ ਜੀ, ਇਸ ਤਰ੍ਹਾਂ ਹੀ ਹੋਵੇਗਾ। ਭਾਈ ਮਹਿਰਾ ਆਪਣੀ ਛੋਟੀ ਜਿਹੀ ਝੌਂਪੜੀ ਵਿੱਚ ਨੈਣ ਮੀਟ ਟਿਕਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਕੁਝ ਸਮੇਂ ਬਾਅਦ ਹੀ ਤ੍ਰਭਕ ਕੇ ਨੈਣ ਖੋਲ੍ਹ ਦਿੰਦੇ ਹਨ। ਬਾਹਰ ਨਿਕਲ ਕੇ ਇੱਧਰ ਉੱਧਰ ਤੱਕਦੇ ਹਨ ਔਰ ਫੇਰ ਆ ਕੇ ਵਾਪਸ ਟਿਕਣ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਤਿੰਨ ਚਾਰ ਵਾਰ ਇਸ ਤਰ੍ਹਾਂ ਹੋ ਚੁੱਕਾ ਤਾਂ ਮਹਿਰਾ ਜੀ ਦੀ ਪਤਨੀ ਜੀਵਨਾ ਪੁੱਛਣ ਲੱਗੀ, ਸੁਆਮੀ ਜੀ, ਕੀ ਗੱਲ ਹੈ, ਅੱਜ ਮਨ ਨੂੰ ਅੰਦਰ ਬਾਹਰ ਦੀ ਦੌੜ ਲੱਗੀ ਹੋਈ ਹੈ? ਭਾਈ ਮਹਿਰਾ: ਕੀ ਦੱਸਾਂ ਸੁਹਾਗਣੀਏ, ਜਦੋਂ ਵੀ ਅੱਖਾਂ ਬੰਦ ਕਰਦਾ ਹਾਂ ਤਾਂ ਘੋੜਿਆਂ ਦੇ ਟਾਪਾਂ ਦੀ ਆਵਾਜ਼ ਇਸ ਤਰ੍ਹਾਂ ਸੁਣਾਈ ਦਿੰਦੀ ਹੈ ਕਿ ਜਿਵੇਂ ਸਤਿਗੁਰ ਜੀ ਆ ਗਏ, ਪਰ ਜਦੋਂ ਬਾਹਰ ਜਾਂਦਾ ਹਾਂ ਤਾਂ ਦਿਸਦਾ ਕੋਈ ਨਹੀਂ। ਪਤਾ ਨਹੀਂ ਇਹ ਮਨ ਦਾ ਵਹਿਮ ਹੈ ਕਿ ਮੁਰਾਦ ਪੂਰੀ ਹੋਣ ਵਾਲੀ ਹੈ। ਜੀਵਨਾ ਮੁਸਕਰਾ ਕੇ, ਸੁਆਮੀ ਜੀਓ, ਵਰਖਾ ਤੋਂ ਪਹਿਲਾਂ ਹਵਾ ਠੰਡੀ ਹੋ ਜਾਂਦੀ ਹੈ, ਜੋ ਵਰਖਾ ਦੇ ਆਉਣ ਦੀ ਹੀ ਨਿਸ਼ਾਨੀ ਹੁੰਦੀ ਹੈ। ਸੋ ਇਹ ਘੋੜਿਆਂ ਦੇ ਟਾਪਾਂ ਦੀ ਆਵਾਜ਼ ਵਹਿਮ ਨਹੀਂ, ਹਕੀਕਤ ਹੈ। ਸਤਿਗੁਰ ਜੀ ਸੱਚਮੁੱਚ ਆ ਰਹੇ ਹਨ। ਭਾਈ ਮਹਿਰਾ: ਪਰ ਸੁਹਾਗਣੀਏ, ਤੈਨੂੰ ਇੰਨਾ ਯਕੀਨ ਕਿੰਜ? ਜੀਵਨਾ: ਦਿਲ ਸ਼ਾਦੀ ਭਰਦਾ ਹੈ ਜੀ, ਇਸ ਲਈ ਦਾਸੀ ਨੇ ਤਾਂ ਸਤਿਗੁਰ ਜੀ ਦੇ ਨਿੱਜ ਅਸਥਾਨ ਦੀ ਸਫਾਈ ਵੀ ਕਰ ਦਿੱਤੀ ਹੈ ਅਤੇ ਲੰਗਰ ਦੀ ਸੇਵਾ ਵੀ ਆਰੰਭ ਕਰ ਦਿੱਤੀ ਹੈ। ਭਾਈ ਮਹਿਰਾ ਨੈਣ ਭਰ ਕੇ, ਹੇ ਕੁਲ ਤਾਰੂ ਪਵਿੱਤਰ ਆਤਮਾ, ਤੇਰੇ ਇਸ਼ਕ ਹਕੀਕੀ ਨੂੰ ਸਲਾਮ ਹੈ। ਜੀਵਨਾ ਹੱਸ ਕੇ, ਚਲੋ ਸੁਆਮੀ ਜੀ, ਮੇਰੇ ਇਸ਼ਕ ਹਕੀਕੀ ਨੂੰ ਸਲਾਮ ਬਾਅਦ 'ਚ ਕਰ ਲੈਣਾ, ਪਹਿਲਾਂ ਇਸ਼ਕ ਹਕੀਕੀ ਦੇ ਸਾਗਰ ਨੂੰ ਸਲਾਮ ਕਰਨ ਦੀਆਂ ਤਿਆਰੀਆਂ ਕਰ ਲਈਏ। ਸੋ ਦਾਸੀ ਤਾਂ ਜਾਂਦੀ ਹੈ ਪਿੰਡ ਨੂੰ ਸਤਿਗੁਰ ਜੀ ਦੇ ਹੋਰ ਪ੍ਰੇਮੀਆਂ ਨੂੰ ਖਬਰ ਦੇਣ, ਤਾਂ ਜੋ ਸਭ ਦਾ ਭਲਾ ਹੋਵੇ ਤੇ ਤੁਸੀਂ ਸੱਜਰੇ ਜਲ ਨਾਲ ਗਾਗਰਾਂ ਭਰ ਲਵੋ। ਇਹ ਕਹਿ ਕੇ ਜੀਵਨਾ ਤਾਂ ਵਗ ਗਈ ਬਕਾਲੇ ਨੂੰ ਤੇ ਭਾਈ ਮਹਿਰਾ ਨੇ ਨੇੜਲੇ ਖੂਹ ਤੋਂ ਜਲ ਭਰਨ ਦੀ ਸੇਵਾ ਆਰੰਭ ਕਰ ਦਿੱਤੀ। ਜਦ ਪੰਜ ਗਾਗਰਾਂ ਸੱਜਰੇ ਜਲ ਦੀਆਂ ਭਰ ਚੁੱਕੇ ਔਰ ਛੇਵੀਂ ਗਾਗਰ ਲਿਆ ਹੀ ਰਹੇ ਸਨ ਕਿ ਰਸਤੇ ਵਿੱਚ ਪੈਰ ਐਸਾ ਤਿਲਕਿਆ ਔਰ ਡਿੱਗਣ ਹੀ ਲੱਗੇ ਸਨ ਕਿ ਦੋ ਪਿਆਰ ਭਰੇ ਹੱਥਾਂ ਨੇ ਬੋਚ ਲਿਆ। ਭਾਈ ਮਹਿਰਾ ਨੇ ਜਦ ਬਚਾਉਣ ਵਾਲੇ ਵੱਲ ਨਜ਼ਰ ਮਾਰੀ ਤਾਂ ਸਤਿਗੁਰ ਮੂਰਤ ਦੇ ਦੀਦਾਰਿਆਂ ਨੇ ਨਿਹਾਲ ਕਰ ਦਿੱਤਾ।
ਗਾਗਰ ਇੱਕ ਸਿੱਖ ਨੇ ਸੰਭਾਲ ਲਈ ਤੇ ਮਹਿਰਾ ਜੀ ਚਰਨਾਂ ਵੱਲ ਨੂੰ ਝੁਕੇ, ਪਰ ਸਤਿਗੁਰ ਜੀ ਨੇ ਪਿਆਰ ਨਾਲ ਹੱਥ ਫੜ ਕੇ ਗਲ ਨਾਲ ਲਾ ਲਿਆ। ਅਜੇ ਨਦੀ ਸਮੁੰਦ ਦਾ ਸੰਗਮ ਹੋ ਹੀ ਰਿਹਾ ਸੀ ਕਿ ਉਧਰੋਂ ਜੀਵਨਾ ਅਤੇ ਕੁਝ ਹੋਰ ਪ੍ਰੇਮੀ ਸਿੱਖ ਵੀ ਆ ਗਏ। ਫੇਰ ਤਾਂ ਸਾਈਆਂ ਜੀ ਦੇ ਪ੍ਰੇਮ ਵਿੱਚ ਭਿੱਜੀਆਂ ਰੂਹਾਂ ਦਾ ਅਜਿਹਾ ਪ੍ਰੇਮ ਸੰਗਮ ਹੋਇਆ ਕਿ ਸਾਰਾ ਮਾਹੌਲ ਹੀ ਚੰਦ ਚਕੋਰ ਦੀ ਪ੍ਰੀਤ ਦੇ ਰੰਗ ਵਿੱਚ ਰੰਗਿਆ ਗਿਆ। ਸਤਿਗੁਰ ਜੀ ਅਰ ਮਾਤਾ ਗੰਗਾ ਜੀ ਜਦ ਇੱਕ ਇੱਕ ਰੂਹ ਨੂੰ ਪਿਆਰ ਭਰੀਆਂ ਅਸੀਸਾਂ ਦੇ ਨਿਹਾਲ ਕਰ ਚੁੱਕੇ ਤਾਂ ਭਾਈ ਮਹਿਰਾ ਜੀ ਬੇਨਤੀ ਕਰ ਸਤਿਗੁਰ ਜੀ ਨੂੰ ਨਿਜ ਅਸਥਾਨ ਵੱਲ ਲੈ ਤੁਰੇ। ਪਿੱਛੇ ਪਿੱਛੇ ਸੰਗਤ ਕਿਸੇ ਉੱਚੇ ਪ੍ਰੇਮ ਰਸ ਵਿੱਚ ਭਿੱਜੀ ਸ਼ਬਦ ਗਾਉਂਦੀ ਆ ਰਹੀ ਹੈ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਆਪ ਤਰਿਆ, ਜਿਨੀ ਡਿਠਾ ਤਿੰਨਾ ਲਏ ਛਡਾਏ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਜਦੋਂ ਸੰਗਤ ਨੇ ਇਸ ਛੋਟੇ ਜਿਹੇ ਵਣ ਵਿੱਚ ਸੁੰਦਰ ਇਕਾਂਤ ਬੰਦਗੀ ਅਸਥਾਨ ਦੇ ਦਰਸ਼ਨ ਕੀਤੇ ਤਾਂ ਸਭ ਦਾ ਮਨ ਸਾਈਆਂ ਜੀ ਦੇ ਪ੍ਰੇਮ ਹੁਲਾਰਿਆਂ ਵਿੱਚ ਆ ਗਿਆ। ਔਰ ਕਿੰਨੇ ਦਿਨ ਸਤਿਗੁਰ ਜੀ ਨੇ ਇਸ ਅਸਥਾਨ ਤੋਂ ਹੀ ਸਾਈਆਂ ਜੀ ਦੀ ਬੰਦਗੀ ਦੀਆਂ ਕਿਰਨਾਂ ਨਾਲ ਜੱਗ ਨੂੰ ਰੋਸ਼ਨਾਇਆ। ਸਤਿਗੁਰ ਜੀ ਆਪਣੀ ਸਾਈਆਂ ਜੀ ਦੇ ਪ੍ਰੇਮ ਨਾਲ ਰੰਗੀ ਹੋਈ ਸੁਰਤ ਨਾਲ ਸਿੱਖਾਂ ਦੀ ਸੁਰਤ ਨੂੰ ਚਾ ਕੇ ਭਵ ਸਾਗਰ ਤੋਂ ਉੱਚਾ ਕਰ ਰਹੇ ਹਨ। ਸੰਸਿਆਂ ਦੀਆਂ ਲਹਿਰਾਂ ਤੋਂ ਉਠਾ ਕੇ ਉਨਮਨ ਕਰ ਰਹੇ ਹਨ। ਗਗਨਾਂ ਦੇ ਤਾਰੂ ਬਣਾ ਰਹੇ ਹਨ। ਇਹ ਬ੍ਰਹਮ ਵਿਦਿਆ ਦਾ ਦਾਨ ਹੈ। ਉੱਚਾ ਮਨ ਨੀਵੇਂ ਮਨ ਨੂੰ ਉੱਚਾ ਕਰ ਜਾਂਦਾ ਹੈ। ਖੇੜੇ ਵਾਲਾ ਅਣਖਿੜਿਆਂ, ਮੁਰਝਾਇਆਂ, ਕੁਮਲਾਇਆਂ ਤੇ ਸੁੱਕ ਰਿਹਿਆਂ ਨੂੰ ਖਿੜਾ ਜਾਂਦਾ ਹੈ। ਹਾਂ, ਦਾਤਾ ਜੀ ਨੇ ਜੋ ਪਿਆਰੇ ਆਏ ਸਭ ਦੇ ਮਨ ਨੂੰ ਇੱਕ ਹਿਲੋਰਾ ਦਿੱਤਾ। ਕਿੰਨਾ ਕਿੰਨਾ ਮਣਾਂ ਤੇ ਪੰਡਾਂ ਬੰਨ੍ਹ ਕੇ ਨਹੀਂ, ਬਸ ਕਿਣਕਾ, ਹਾਂ ਜੀ ਕਿਣਕਾ ਕਿਣਕਾ। ਉਂਝ ਵੀ ਤਾਂ ਗੁਰਮੁਖ ਨਾਮ ਦੀ ਇੱਕ ਕਣੀ ਦੇ ਕੇ ਹੀ ਉਧਾਰ ਕਰਦਾ ਹੈ। ਗੁਰਮੁਖ ਕੋਟ ਉਧਾਰਦਾ ਭਾਈ, ਦੇ ਨਾਵੈ ਏਕ ਕਣੀ।
ਇਸ ਕਿਣਕਾ ਭਰ ਜੀਵਨ ਨਾਲ ਮੁਰਦਾ ਜੀ ਉੱਠਦਾ ਹੈ। ਇੱਕ ਕਿਣਕਾ ਨਹੀਂ ਤਾਂ ਮੁਰਦਾ ਹੈ। ਇੱਕ ਕਿਣਕਾ ਅੰਦਰ ਆ ਵਸਿਆ ਤਾਂ ਮੁਰਦਾ ਜੀ ਉੱਠਿਆ, ਮਹਿਮਾ ਵਾਲਾ ਹੋ ਗਿਆ। ਹਾਂਜੀ, ਜਿੱਥੇ ਨਾਮ ਆ ਵਸਿਆ, ਰੱਬ ਆ ਵਸਿਆ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਸੋ ਇਹ ਕਿਣਕਾ ਹੀ ਹੈ ਜੋ ਰੱਬੀ ਜੀਵਨ ਹੈ। ਇਹ ਕਿਣਕਾ ਹੀ ਹੈ ਜੋ ਅੰਦਰ ਸਾਈਂ ਵਸਦਾ ਹੈ, ਵਸੇ ਤਾਂ ਜੀਵੇ। ਹਾਂ, ਇਸ ਕਿਣਕੇ ਤੋਂ ਬਿਨਾਂ, ਇਸ ਸਿਮਰਨ ਤੋਂ ਬਿਨਾਂ ਜੀਵਨ ਕਿਸ ਤਰ੍ਹਾਂ ਦਾ ਹੈ? ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਜੀਵਿਆ ਸੋ ਜਿਸ ਕਿਣਕਾ ਪਾਇਆ, ਇਹ ਕਿਣਕਾ ਫਿਰ ਆਪੇ ਭਾਂਬੜ ਹੋ ਬਲਿਆ। ਜੀਵਨ ਰੱਬੀ ਇਲਾਹੀ ਰੂਹਾਨੀ ਆਤਮਿਕ ਜੀਵਨ ਹੋ ਗਿਆ। ਜੋ ਰੱਬ ਵਿੱਚ ਜੀਵਿਆ ਸੋ ਜੀਵਿਆ, ਬਾਕੀ ਤਾਂ ਸੁੱਤੇ ਪਏ ਮੁਰਦੇ ਸਮਾਨ ਹਨ। ਜੋ ਰੱਬੀ ਜੀਵਨ ਦੇ ਨੂਰ ਤੋਂ ਅਤੇ ਹਰ ਥਾਂ ਠਾਠਾਂ ਮਾਰ ਰਹੇ ਇਲਾਹੀ ਜੀਵਨ ਦੇ ਸਮੁੰਦਰ ਤੋਂ ਵਿੱਥ ਵਿੱਚ ਰਹੇ, ਭੁੱਲ ਵਿੱਚ ਰਹੇ, ਸੋ ਕਾਹਦੇ ਜੀਵੇ? ਜੀਵੇ ਉਹ ਜੋ ਸਦਾ ਜਿਉਂਦੇ ਤੇ ਕਦੇ ਨਾ ਮਰਨਹਾਰ ਸਾਈਂ ਦੇ ਚਰਨਾਂ ਨਾਲ ਲੱਗੇ ਔਰ ਫੇਰ ਕਦੇ ਵੀ ਨਾ ਵਿਛੜੇ। ਲੱਗੇ ਕਿੰਜ? ਨਾਮ ਬਾਣੀ ਦੇ ਜਾਪ ਨਾਲ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਪ੍ਰਾਪਤ ਹੋ ਉਹਨਾਂ ਤੋਂ ਨਾਮ ਦਾ ਇੱਕ ਕਿਣਕਾ ਲੈ ਕੇ। ਹਾਂ, ਆਓ ਸ਼ਰਨ ਸਤਿਗੁਰ ਜੀ ਦੀ ਤੇ ਛੱਡੋ ਹਉ ਦੀ ਟੇਕ। ਸਮਝਦੇ ਗੋਰਖ ਧੰਦੇ ਚਤੁਰ ਤਾਂ ਕਰਦੇ ਹਨ, ਪਰ ਕਲਿਆਣ ਸਿਮਰਨ ਵਿੱਚ ਹੈ। ਸਾਈਂ ਦੀ ਯਾਦ ਵਿੱਚ ਜੀਵੋ, ਜਾਗੋ, ਜਾਗ ਯਾਦ ਹੈ, ਸਾਈਂ ਦੀ ਨਿਰੰਤਰ ਯਾਦ, ਪਿਆਰੇ ਨੂੰ ਕਦੇ ਨਾ ਭੁੱਲਣ ਵਾਲੀ ਯਾਦ। ਹਾਂਜੀ, ਦਾਤਾ ਜੀ ਨੇ ਇਸ ਅਸਥਾਨ ਤੇ ਕਈ ਦਿਨ ਇਸ ਤਰ੍ਹਾਂ ਹੀ ਆਈਆਂ ਰੂਹਾਂ ਨੂੰ ਜੀਵਨ ਕਣੀ ਦਾ ਦਾਨ ਬਖਸ਼ਿਆ। ਇਸੇ ਅਸਥਾਨ ਤੋਂ ਹੀ ਮਾਤਾ ਗੰਗਾ ਜੀ ਦੀ ਰੂਹ ਨੇ ਆਪਣੇ ਪ੍ਰੀਤਮ ਦੇ ਦੇਸ਼ ਉਡਾਰੀ ਮਾਰੀ ਔਰ ਉਹਨਾਂ ਦੀ ਇੱਛਾ ਅਨੁਸਾਰ ਉਹਨਾਂ ਦੀ ਦੇਹ ਨੂੰ ਬਿਆਸਾ ਵਿੱਚ ਜਲ ਪ੍ਰਵਾਹ ਕੀਤਾ ਗਿਆ। ਮਾਤਾ ਗੰਗਾ ਜੀ ਦੇ ਨਿਮਿਤ ਅਰਦਾਸ ਸਮਾਗਮ ਤੋਂ ਬਾਅਦ ਜਦੋਂ ਸਤਿਗੁਰ ਜੀ ਨੇ ਸਿੱਖਾਂ ਨੂੰ ਵਾਪਸ ਰਾਮਦਾਸਪੁਰ ਲਈ ਕੂਚ ਦਾ ਹੁਕਮ ਦਿੱਤਾ ਤਾਂ ਭਾਈ ਮਹਿਰਾ ਅਤੇ ਬੀਬੀ ਜੀਵਨਾ ਹੱਥ ਜੋੜ ਕੇ ਦਾਤਾ ਜੀ ਅੱਗੇ ਖੜੋ ਬੇਨਤੀ ਕਰਨ ਲੱਗੇ, ਦਾਤਾ ਜੀ ਤਰਸ ਕਰੋ ਜੀ, ਕੁਝ ਦਿਨ ਹੋਰ ਰੁਕ ਦਾਸਰਿਆਂ ਨੂੰ ਕਿਰਤਾਰਥ ਕਰੋ ਜੀ।
ਆਪ ਜੀ ਦੇ ਪ੍ਰੇਮ ਵਿੱਚ ਭਿੱਜੀਆਂ ਪ੍ਰੇਮੀ ਰੂਹਾਂ ਦਾ ਦਿਲ ਆਪ ਜੀ ਦੇ ਵਿਛੋੜੇ ਨੂੰ ਸਹਿ ਨਹੀਂ ਸਕੇਗਾ ਜੀ। ਸਤਿਗੁਰ ਜੀ, ਪਿਆਰਿਓ, ਤੁਹਾਡੀ ਭਾਵਨਾ ਧੰਨ ਹੈ, ਪਰ ਜਰਾ ਲੰਮੀ ਨਜ਼ਰ ਕਰੋ। ਸਰੀਰਾਂ ਨੇ ਤਾਂ ਇੱਕ ਦਿਨ ਵਿਛੜਨਾ ਹੀ ਹੈ। ਸਰੀਰਾਂ ਦੇ ਮੇਲ ਸਦੀਵ ਨਹੀਂ। ਸਦੀਵ ਮੇਲ ਮਨ ਦਾ ਹੈ, ਰੂਹ ਦਾ ਹੈ, ਆਤਮਾ ਦਾ ਹੈ। ਸੋ ਜੋ ਯਾਦ ਵਿੱਚ ਰਹੇ ਉਹ ਦੂਰ ਰਹਿ ਕੇ ਵੀ ਮੇਲ ਵਿੱਚ ਹਨ, ਤੇ ਜੋ ਭੁੱਲ ਗਏ ਉਹ ਨੇੜੇ ਹੁੰਦਿਆਂ ਵੀ ਵਿਛੋੜੇ ਵਿੱਚ ਹਨ। ਯਾਦ ਹੈ ਤਾਂ ਸਦਾ ਮੇਲ ਹੈ। ਬਾਕੀ ਇਹ ਸੁੰਦਰ ਇਕਾਂਤ ਬੰਦਗੀ ਅਸਥਾਨ ਅਮਾਨਤ ਹੈ ਗੁਰੂ ਘਰ ਦੀ ਆਪ ਜੀ ਕੋਲ। ਇੱਕ ਦਿਨ ਆਵਾਂਗੇ, ਕੁਝ ਦਿਨ ਨਹੀਂ, ਕੁਝ ਮਹੀਨੇ ਨਹੀਂ, ਪੂਰੇ ਛੱਬੀ ਸਾਲ ਇਸ ਅਸਥਾਨ ਤੇ ਇਕਾਂਤ ਬੰਦਗੀ ਦੇ ਰੰਗ ਮਾਣਾਂਗੇ, ਪਰ ਕਿਸੇ ਹੋਰ ਜਾਮੇ। ਹਾਂ, ਇਸ ਅਸਥਾਨ ਤੇ ਉਸ ਭਾਰੀ ਅਵਤਾਰ ਦੇ ਆਗਮਨ ਦੀ ਤਿਆਰੀ ਆਰੰਭ ਹੋਣੀ ਹੈ, ਜਿਸ ਨੇ ਪਰਮ ਪਾਰਸ ਦੇ ਸਮੁੱਚੀ ਮਾਨਵਤਾ ਦੀ ਭਲਾਈ ਵਾਲੇ ਇਸ ਸਫ਼ਰ ਨੂੰ ਸੰਪੂਰਨਤਾ ਬਖਸ਼ਣੀ ਹੈ। ਹਾਂ, ਇਸ ਸੁੰਦਰ ਬੰਦਗੀ ਅਸਥਾਨ ਨੇ ਜਗਤ ਵਿੱਚ ਇਕਾਂਤ ਬੰਦਗੀ ਦੀ ਉਹ ਮਿਸਾਲ ਕਾਇਮ ਕਰਨੀ ਹੈ, ਜਿਸ ਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ। ਇਸ ਤਰ੍ਹਾਂ ਦੇ ਇਲਾਹੀ ਨਾਦ ਨਾਲ ਸੰਗਤਾਂ ਨੂੰ ਅਸੀਸਾਂ ਦਿੰਦੇ ਹਰ ਸੰਗਤਾਂ ਦਾ ਪਿਆਰ ਕਬੂਲਦੇ ਸਤਿਗੁਰ ਜੀ ਬਕਾਲੇ ਤੋਂ ਵਿਦਾ ਹੋਏ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਦਾ ਬਟਨ ਔਨ ਕਰ ਲਿਓ, ਤਾਂ ਕਿ ਇਹੋ ਜਿਹੀਆਂ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਆਪ ਜੀ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਸਾਧ ਸੰਗਤ ਵਿੱਚ ਕੀਤੇ ਗਏ ਕੀਰਤਨ ਸੁਣ ਸਕਦੇ ਹੋ।